ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ ਆਪਣੇ ਚੈਨਲ Tractor stock ਦੇ ਵਿੱਚ। ਅੱਜ ਆਪਾਂ ਸੇਲ ਲਈ ਤੁਹਾਡੇ ਲਈ ਤਿੰਨ ਖੇਤੀਬਾੜੀ ਦੇ ਸੰਦ, ਇੱਕ ਟਰੈਕਟਰ 855, ਇੱਕ ਟਰਾਲਾ 14*7 ਦਾ ਤੇ ਇੱਕ ਟਰੈਕਟਰ ਮਹਿੰਦਰਾ 275 ਲੈ ਕੇ ਆਏ ਹਾਂ। ਪਹਿਲਾਂ ਆਪਾਂ ਗੱਲ ਕਰਦੇ ਹਾਂ 855 ਦੀ, ਜਿਹੜਾ ਤੁਸੀਂ ਇਹ ਫੋਟੋਆਂ 'ਚ ਦੇਖ ਰਹੇ ਆ। ਇਹ ਟਰੈਕਟਰ Swaraj855 2012 ਮਾਡਲ ਆ। ਬਾਕੀ ਇਹ ਟਰੈਕਟਰ ਪੰਜਾਬ ਦਾ ਨੰਬਰ ਆ, centre gear, reverse PTO, double clutch, 6 ਝਰੀ, ਸਾਦਾ ਸਟੀਅਰਿੰਗ ਦੇ ਨਾਲ ਆ। ਬਾਕੀ ਜਿਹੜੇ ਟਰੈਕਟਰ ਦੇ ਟਾਇਰ ਆ, ਚਾਰੇ ਪੱਕੇ ਲੱਗੇ ਵੇ ਆ, ਨਾਲ ਦੇ ਹੀ ਟਾਇਰ ਆ ਚਾਰੇ। ਕਲੱਚ ਵੀ ਮਾਲਕ ਵੀਰ ਦੱਸਦਾ ਸੀ ਵੀ ਕਲੱਚ ਪਲੇਟ ਟਰੈਕਟਰ ਦੀ ਨਾਲ ਦੀ ਆ, 2012 ਮਾਡਲ ਦੀ, ਕਲੱਚ ਨਹੀਂ ਖੁੱਲਿਆ ਹਜੇ। ਬਾਕੀ ਟਰੈਕਟਰ ਤੇ ਜਿਹੜੀ ਅਸੈਸਰੀ ਆ, ਫਾਈਬਰ ਹੁੱਡ ਲੱਗੀ ਵੀ ਆ, ਡੰਡਾ ਫੱਟੀ, ਛਤਰੀ, ਬੰਪਰ ਸਾਰਾ ਕੁਝ ਲੱਗਾ ਹੋਇਆ ਤੇ ਤੁਹਾਨੂੰ ਉਵੇਂ ਮਿਲੂਗਾ। ਬਾਕੀ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹਦੀ ਰੱਖਦੇ ਆ 3,60,000 ਰੁਪਈਆ, ਜਿਹ 'ਚੋਂ ਤੁਹਾਡਾ ਮੌਕੇ 'ਤੇ ਮਾਣ ਤਾਣ ਹੋ ਜਾਊਗਾ, ਪ੍ਰਾਈਜ਼ ਫਿਕਸ ਨਹੀਂ ਆ। ਬਾਕੀ ਨੰਬਰ ਆਪਾਂ ਤੁਹਾਨੂੰ ਦੱਸ ਹੀ ਦਿੱਤਾ। ਇਹ ਟਰੈਕਟਰ ਦਾ ਪੰਜਾਬ ਦਾ ਤੇ ਪਹਿਲੇ ਹੀ ਮਾਲਕ ਦੇ ਨਾਂ। ਬਾਕੀ ਟਾਇਰ ਵੀ ਆਪਾਂ ਤੁਹਾਨੂੰ ਦੱਸਤੇ ਵੀ ਪੱਕੇ ਲੱਗੇ ਵੇ ਆ ਤੇ ਚਾਰੇ ਟਾਇਰ 12 ਮਾਡਲ ਦੇ ਨਾਲ ਦੇ ਹੀ ਆ। ਬਾਕੀ ਮਗਰੋਂ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ ਟਰੈਕਟਰ ਦੀ, ਲਿੰਕਾਂ ਵਗੈਰਾ ਤੋਂ ਟਰੈਕਟਰ ਪੂਰਾ ਸਾਫ਼ ਆ। ਅੱਗੋਂ ਵੀ ਸ਼ੋਅ ਦਾ ਟਰੈਕਟਰ ਪੂਰਾ ਸਾਫ਼ ਆ ਤੇ ਸਾਰਾ ਰੰਗ ਪੇਂਟ ਰੀਜਨਲ ਆ, ਕਿਤੋਂ ਵੀ ਟਰੈਕਟਰ ਰੀਪੇਂਟ ਨਹੀਂ ਹੋਇਆ। ਬਹੁਤ ਹੀ ਸਾਫ਼ ਸੁਥਰੀ ਦਾ ਹਾਲਤ ਦਾ ਟਰੈਕਟਰ ਆ। ਬਾਕੀ ਮਾਲਕ ਵੀਰ ਨੇ ਪੂਰੀ ਸੰਭਾਈ 'ਚ ਰੱਖਿਆ ਹੋਇਆ, ਕੋਈ ਟਰੈਕਟਰ ਦੀ ਤੋੜ ਭੰਨ ਨਹੀਂ ਹੋਈ ਵੀ। ਤੇ ਬਾਕੀ ਲੈਫਟ ਇੰਜਨ ਗੇਅਰ ਸਾਰਾ ਕੁਛ ਬਿਲਕੁਲ ਓਕੇ ਆ ਤੇ ਮਾਲਕ ਵੀਰ ਦੀ ਪੂਰੀ ਫੁੱਲ ਜ਼ਿੰਮੇਵਾਰੀ ਆ। ਬਾਕੀ ਉੱਤੇ ਸਕਰੀਨ 'ਤੇ ਨੰਬਰ ਚੱਲ ਰਿਹਾ, ਉਹ ਨੰਬਰ 'ਤੇ ਤੁਸੀਂ ਗੱਲਬਾਤ ਕਰਕੇ ਮਾਲਕ ਵੀਰ ਕੋਲ ਜਾ ਕੇ ਉੱਥੇ ਸੌਦਾ ਕਰ ਸਕਦੇ ਆ। 3,60,000 ਚੋਂ ਤੁਹਾਡਾ ਥੋੜ੍ਹਾ ਬਹੁਤਾ ਮਾਲਕ ਮਾਣ ਤਾਣ ਕਰ ਦੂਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਟਰਾਲੇ ਦੀ। ਆ ਜਿਹੜਾ ਤੁਸੀਂ ਵੀਰੋ ਫੋਟੋਆਂ 'ਚ ਟਰਾਲਾ ਦੇਖ ਰਹੇ ਆ, ਇਹ 14*7 ਸਾਈਜ਼ ਦਾ, 14 ਫੁੱਟ ਲੰਬਾਈ, 7 ਫੁੱਟ ਚੌੜਾਈ ਆ। ਬਾਕੀ ਟਰਾਲਾ ਨਵਾਂ ਸ਼ਹਿਰ ਤੋਂ ਬਣਿਆ ਵਿਆ। ਟਰਾਲਾ ਬਹੁਤ ਹੀ ਵਧੀਆ ਹਾਲਤ ਦਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਟਰਾਲੇ 'ਚ ਕਮੀ ਨਹੀਂ। ਬਾਕੀ ਲਾਈਟਾਂ ਵਗੈਰਾ ਸਾਰਾ ਕੁਛ ਲੱਗਾ ਹੋਇਆ ਤੇ ਟਰਾਲੇ ਨੂੰ ਪੱਤੀ ਵਾਲਾ ਬੈੱਡ ਲੱਗਾ ਹੋਇਆ, 10 ਨਟੀ ਹੱਬ ਤੇ 10 ਇੰਚੀ ਚਾਸੀ ਲੱਗੀ ਵੀ ਆ। ਬਾਕੀ ਇਹ ਟਰਾਲਾ ਸਾਰਾ ਟਾਟਾ ਸੇਲ ਦੇ ਮਾਲ 'ਚ ਤਿਆਰ ਹੋਇਆ ਹੋਇਆ ਤੇ ਪੂਰਾ ਹੈਵੀ ਟਰਾਲਾ। ਬਾਕੀ ਜੇ ਆਪਾਂ ਗੱਲ ਕਰੀਏ ਟਾਇਰਾਂ ਦੀ, ਤਾਂ ਟਾਇਰ ਟਰਾਲੇ ਦੇ ਚਾਰੇ ਪੱਕੇ ਲੱਗੇ ਵੇ ਆ ਤੇ ਵਧੀਆ ਹਾਲਤ ਦੇ ਟਾਇਰ ਆ, ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ। ਪੂਰਾ ਫੈਂਸੀ ਲੁੱਕ 'ਚ ਟਰਾਲਾ ਤਿਆਰ ਹੋਇਆ ਪਿਆ। ਥੱਲਿਓਂ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ, ਟਰਾਲਾ ਥੱਲਿਓਂ ਵੀ ਐਂਗਲਾਂ ਵਗੈਰਾ ਲਾ ਕੇ ਪੂਰਾ ਹੈਵੀ ਤਿਆਰ ਕੀਤਾ ਹੋਇਆ।
ਬਾਕੀ ਇਹ ਟਰਾਲਾ ਬਿਨਾਂ ਜੈਕ ਤੋਂ ਆ, ਜੈਕ ਟਰਾਲੇ ਦੇ ਨਹੀਂ ਲੱਗਾ ਹੋਇਆ ਤੇ ਨਵੇਂ ਸ਼ਹਿਰ ਦਾ ਇਹ ਟਰਾਲਾ ਬਣਿਆ ਹੋਇਆ। ਬਾਕੀ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹਦੀ ਰੱਖਦੇ ਆ 2,60,000 ਰੁਪਈਆ, ਜਿਹ 'ਚੋਂ ਮਾਣ ਤਾਣ ਮੌਕੇ 'ਤੇ ਮਾਲਕ ਤੁਹਾਡਾ ਕਰ ਦੂਗਾ। ਉੱਤੇ ਸਕਰੀਨ 'ਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਉਹ ਨੰਬਰ 'ਤੇ ਤੁਸੀਂ ਗੱਲਬਾਤ ਕਰਕੇ ਰਹਿੰਦੀ ਜਾਣਕਾਰੀ ਲੈ ਸਕਦੇ ਆ। ਬਾਕੀ ਟਰਾਲੇ ਨੂੰ ਪੇਂਟ ਪੂਰੀ ਵਧੀਆ ਕੁਆਲਿਟੀ ਦਾ ਹੋਇਆ ਹੋਇਆ। ਬਾਕੀ ਟਰਾਲੇ 'ਤੇ ਵੱਡਾ ਟੂਲ ਬਾਕਸ ਵੀ ਲੱਗਾ ਹੋਇਆ। ਜਿਹੜਾ ਵੀ ਵੀਰ ਇਹ ਟਰਾਲਾ ਖਰੀਦਣ ਦਾ ਚਾਹਵਾਨ ਹੋਵੇ, ਉੱਤੇ ਸਕਰੀਨ 'ਤੇ ਨੰਬਰ ਚੱਲ ਰਿਹਾ, ਉਹ ਨੰਬਰ 'ਤੇ ਗੱਲਬਾਤ ਕਰਕੇ, ਲੋਕੇਸ਼ਨ ਮੰਗਾ ਕੇ, ਆਪਣੀ ਤਸੱਲੀ ਕਰਕੇ ਮਾਲਕ ਵੀਰ ਕੋਲ ਜਾ ਕੇ ਟਰਾਲੇ ਦਾ ਸੌਦਾ ਕਰ ਸਕਦਾ। ਬਾਕੀ ਵਿੱਚੋਂ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ ਟਰਾਲੇ ਦੀ, ਫਰਸ਼ ਵਗੈਰਾ ਵਧੀਆ ਹਾਲਤ ਦੇ ਵਿੱਚ ਪਈ ਆ, ਕੋਈ ਵੀ ਕਿਸੇ ਪਾਸਿਓਂ ਟਰਾਲਾ ਭੋਰਾ ਵੀ ਗਲਿਆ ਨਹੀਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਟਰੈਕਟਰ ਦੀ। ਲਾਸਟ 'ਤੇ ਜਿਹੜਾ ਆਪਾਂ ਤੁਹਾਡੇ ਲਈ ਮਹਿੰਦਰਾ ਲੈ ਕੇ ਆਏ ਹਾਂ, ਥੋੜ੍ਹੇ ਰੇਟ ਦਾ ਟਰੈਕਟਰ ਆ, ਉਹਦੀ ਗੱਲ ਕਰਦੇ ਹਾਂ। ਹਾਂ ਵੀਰੋ, ਜਿਹੜਾ ਤੁਸੀਂ ਫੁੱਟਬਾਲ ਟਰੈਕਟਰ ਦੇਖ ਰਹੇ ਆ, ਇਹ mahindra 275 DI 1999 model ਆ। ਰੰਗ ਪੇਂਟ ਦਾ ਟਰੈਕਟਰ ਬਹੁਤ ਵਧੀਆ ਹਾਲਤ 'ਚ ਪਿਆ, ਮਾਲਕ ਨੇ ਪੂਰੀ ਸੰਭਾਈ ਰੱਖੀ ਆ। ਬਾਕੀ ਇਹ ਟਰੈਕਟਰ 12 4 28 ਦੇ ਟਾਇਰਾਂ 'ਚ ਆਉਂਦਾ। ਜਿਹੜੇ ਵੀਰ ਆਲੂਆਂ ਦਾ ਕੰਮ ਲੈਣਾ ਚਾਹੁੰਦੇ ਆ, ਉਹਨਾਂ ਲਈ ਇਹ ਵਧੀਆ ਆਪਸ਼ਨ ਆ। ਬਾਕੀ ਇਹਦਾ ਖਰਚਾ ਬਹੁਤ ਘੱਟ ਆ ਅਤੇ ਲਿਫਟ ਵਗੈਰਾ ਬਹੁਤ ਕਾਮਯਾਬ ਆ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਇਹ ਟਰੈਕਟਰ ਦੇ ਚਾਰੇ ਜੇਕੇ ਕੰਪਨੀ ਦੇ, ਮਗਰਲੇ ਤਾਂ ਨਵੇਂ ਵਰਗੇ ਹੀ ਆ 95% ਅਤੇ ਮੂਹਰਲੇ 70-75% ਆ। ਬਾਕੀ ਰਿਮਾਂ ਵਗੈਰਾ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਆ, ਰਿਮਾਂ ਦਾ ਸ਼ੋਅ ਦਾ ਟਰੈਕਟਰ ਪੂਰਾ ਸਾਫ਼ ਪਿਆ, ਕਿਤੋਂ ਵੀ ਟਰੈਕਟਰ ਗਲਿਆ ਨਹੀਂ। ਬਾਕੀ ਛਤਰੀ ਆ ਜਿਹੜੀ, ਉਹ ਟਰੈਕਟਰ 'ਤੇ ਲੱਗੀ ਵੀ ਆ ਅਤੇ ਨਵਾਂ ਕੱਪੜਾ ਲੱਗਿਆ ਹੋਇਆ। ਹੋਰ ਵੀ ਜਿਹੜੀ ਅਸੈਸਰੀ, ਜਿਵੇਂ ਬੰਪਰ, ਫੱਟੀ, ਡੰਡਾ, ਉਹ ਸਾਰਾ ਕੁਛ ਤੁਹਾਨੂੰ ਮਿਲੂਗਾ। ਸੌਦਾ ਕਰਨ ਤੋਂ ਬਾਅਦ ਵੀਰ ਤੁਹਾਨੂੰ ਸਾਰੀ ਅਸੈਸਰੀ ਉਵੇਂ ਹੀ ਦੇਊਗਾ। ਹੁਣ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹਦੀ ਰੱਖਦੇ 1,60,000 ਰੁਪਈਆ। ਬਾਕੀ ਇਹ ਪ੍ਰਾਈਜ਼ ਫਿਕਸ ਨਹੀਂ, ਮੌਕੇ 'ਤੇ ਤੁਸੀਂ ਜਦੋਂ ਜਾਓਗੇ ਮਾਲਕ ਵੀਰ ਪ੍ਰਾਈਜ਼ ਥੋੜ੍ਹਾ ਬਹੁਤਾ ਘੱਟ ਕਰ ਲੈਣਗੇ। ਉੱਤੇ ਸਕਰੀਨ 'ਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਉਹ ਨੰਬਰ 'ਤੇ ਤੁਸੀਂ ਗੱਲਬਾਤ ਕਰਕੇ ਮਾਲਕ ਵੀਰ ਕੋਲ ਜਾ ਕੇ ਰਹਿੰਦੀ ਜਾਣਕਾਰੀ ਲੈ ਸਕਦੇ ਆ। ਬਾਕੀ ਜੇਕਰ ਤੁਹਾਨੂੰ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅੱਗੇ ਹੋਰ ਗਰੁੱਪਾਂ 'ਚ ਵੀਡੀਓ ਨੂੰ ਸ਼ੇਅਰ ਕਰ ਦਿਓ। ਆਪਾਂ ਤੁਹਾਡੇ ਲਈ ਵਾਜਬ ਰੇਟਾਂ ਦੇ ਖੇਤੀਬਾੜੀ ਸੰਦ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ ਦੋਸਤੋ ਤੁਹਾਡਾ ਆਪਣੀ ਵੀਡੀਓ ਦੇਖਣ ਲਈ।